ਤਾਂ ਇਸ ਵੇਲੇ ਦੀ ਵੱਡੀ ਖਬਰ ਦੇ ਨਾਲ ਤੁਹਾਨੂੰ ਰੂਬਰੂ ਕਰ ਰਿਹਾ, ਕਿਉਂਕਿ ਜਗਜੀਤ ਸਿੰਘ Dalewal ਜੋ ਕਿ 7ਵੇਂ ਗੇੜ ਦੀ ਮੀਟਿੰਗ ਜੋ ਕਿ ਚੰਡੀਗੜ੍ਹ ਦੇ ਵਿੱਚ ਸੀ, ਉਸ ਤੋਂ ਬਾਅਦ ਮੋਹਾਲੀ ਤੋਂ ਡਿਟੇਨ ਕਰ ਦਿੱਤਾ ਗਿਆ ਸੀਗਾ। ਤਾਂ ਜਗਜੀਤ ਸਿੰਘ Dalewal, ਸਰਵਨ ਸਿੰਘ ਪੰਧੇਰ ਤੇ ਹੋਰ ਕਿਸਾਨ ਆਗੂ ਜਿਹੜੇ ਡਿਟੇਨ ਹੋ ਜਾਂਦੇ ਆ, ਤਾਂ ਉਸ ਤੋਂ ਬਾਅਦ Patiala ਦੇ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਵਿੱਚ ਲਿਆਂਦਾ ਜਾਂਦਾ, ਤਾਂ ਫਿਰ ਰਾਤੋਂ ਰਾਤ ਜਲੰਧਰ ਭੇਜ ਦਿੱਤਾ ਜਾਂਦਾ। ਜਲੰਧਰ ਤੋਂ ਬਾਅਦ 3 ਦਿਨ ਰੈਸਟ ਹਾਊਸ ਰਹਿਣ ਤੋਂ ਬਾਅਦ ਅੱਜ Patiala ਦੇ ਪਾਰਕ ਹਸਪੀਟਲ ਦੇ ਵਿੱਚ ਜਗਜੀਤ ਸਿੰਘ Dalewal ਨੂੰ ਲਿਆਂਦਾ ਗਿਆ। ਤਸਵੀਰ ਜਿਹੜੀ ਹੈ ਤੁਹਾਨੂੰ ਇਸ ਵੇਲੇ ਦੀ ਦਿਖਾ ਰਿਹਾ ਹੈ, Patiala ਦਾ ਪਾਰਕ ਹਸਪੀਟਲ ਹੈ ਜੋ ਕਿ ਨਵੇਂ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ। ਤਾਂ ਲਗਾਤਾਰ ਇਹ ਉਹ ਤਸਵੀਰਾਂ ਨੇ ਜਿੱਥੇ ਜਗਜੀਤ ਸਿੰਘ Dalewal ਨੂੰ ਹੁਣ ਪਾਰਕ ਹਸਪੀਟਲ Patiala ਦੇ ਵਿੱਚ ਲਿਆਂਦਾ ਗਿਆ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਹ ਵੀ ਤੁਹਾਨੂੰ ਦੱਸਣਯੋਗ ਹੋਊਗਾ ਕਿ ਜਗਜੀਤ ਸਿੰਘ Dalewal ਲੰਬੇ ਸਮੇਂ ਤੋਂ ਭੁੱਖ ਹੜਤਾਲ ਦੇ ਉੱਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਹੁੰਦੇ ਆ। ਤਾਂ ਜਦੋਂ 7ਵੇਂ ਗੇੜ ਦੀ ਮੀਟਿੰਗ ਚੱਲਦੀ ਹੈ, 7ਵੇਂ ਗੇੜ ਦੀ ਮੀਟਿੰਗ ਹੁੰਦੀ ਹੈ, ਤਾਂ ਜਗਜੀਤ ਸਿੰਘ Dalewal, ਸਰਵਨ ਸਿੰਘ ਪੰਧੇਰ ਤੇ ਹੋਰ ਕਿਸਾਨ ਆਗੂ ਜਿਹੜੇ ਆ ਉਹ ਮੀਟਿੰਗ 'ਚ ਜਾਂਦੇ ਆ। ਤਾਂ ਜਿੱਥੇ ਵਾਪਸੀ ਦੇ ਟਾਈਮ ਮੋਹਾਲੀ ਤੋਂ ਪੁਲਿਸ ਦੇ ਵੱਲੋਂ ਡਿਟੇਨ ਕਰ ਲਿੱਤਾ ਜਾਂਦਾ ਕਿਸਾਨ ਆਗੂਆਂ ਦੇ ਨਾਲ, ਤਾਂ ਫਿਰ ਜਿਹੜਾ ਹੈਗਾ ਉਹਨਾਂ ਨੂੰ Patiala ਦੇ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਵਿੱਚ ਕਿਸਾਨ ਆਗੂਆਂ ਦੇ ਨਾਲ ਜਗਜੀਤ ਸਿੰਘ Dalewal, ਸਰਵਨ ਸਿੰਘ ਪੰਧੇਰ ਤੇ ਹੋਰ ਸੈਂਕੜੇ ਕਿਸਾਨ ਨੇ ਜਿਹੜੇ ਉਹ Patiala ਪਹੁੰਚਦੇ ਆ। ਤਾਂ Patiala ਪਹੁੰਚਣ ਤੋਂ ਬਾਅਦ ਜਗਜੀਤ ਸਿੰਘ Dalewal ਨੂੰ ਜਿਹੜਾ ਹੈਗਾ ਉਹ ਰਾਤੋਂ ਰਾਤ ਜਿਹੜਾ ਹੈਗਾ ਉਹ ਜਲੰਧਰ ਲੈ ਆਇਆ ਜਾਂਦਾ, ਕਿਉਂਕਿ ਜਲੰਧਰ ਤੋਂ ਬਾਅਦ ਪਿਮਸ ਹਸਪੀਟਲ ਦੇ ਵਿੱਚ ਜਿਹੜਾ ਰੱਖਿਆ ਜਾਂਦਾ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਰੈਸਟ ਹਾਊਸ ਦੇ ਵਿੱਚ ਭੇਜ ਦਿੱਤਾ ਜਾਂਦਾ। ਇਸ ਵੇਲੇ ਦੀ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਿਹਾ ਤਾਂ ਇਹ ਉਹੀ ਹੈ ਜਿੱਥੇ ਜਗਜੀਤ ਸਿੰਘ Dalewal ਨੂੰ ਕੁਝ ਹੀ ਸਮਾਂ ਪਹਿਲਾਂ ਜਿਹੜਾ ਹੈਗਾ ਉਹ ਲਿਆਂਦਾ ਗਿਆ। ਤਾਂ ਜ਼ਰੂਰ ਕਿਸੇ ਨੂੰ ਹਲੇ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਤਾਂ ਕੁਝ ਅਧਿਕਾਰੀ ਵੀ ਜਿਹੜਾ ਇਸ ਤੇ ਪੁਸ਼ਟੀ ਨਹੀਂ ਕਰਦੇ, ਬੋਲਦੇ ਨਹੀਂ ਨੇ, ਕਿਉਂਕਿ ਹੁਣੇ ADGP Jaskaran ਜਿਹੜਾ ਹੁਣੇ ਪਹੁੰਚੇ ਸੀਗੇ ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ, ਪਰ ਮੀਡੀਆ ਦੇ ਨਾਲ ਕੋਈ ਵੀ ਜਿਹੜੀ ਆ ਉਹ ਗੱਲਬਾਤ ਨਹੀਂ ਕੀਤੀ ਜਾਂਦੀ। ਫਿਲਹਾਲ ਹਲਚਲ ਜਿਹੜੀ ਜ਼ਰੂਰ ਹੋ ਰਹੀ ਹੈ। ਤਾਂ ਜਗਜੀਤ ਸਿੰਘ Dalewal ਦੀ ਸਿਹਤ ਕਿਸ ਤਰ੍ਹਾਂ ਦੀ ਹੈ, ਇਸ ਦੇ ਉੱਤੇ ਹਲੇ ਕੋਈ ਪੁਸ਼ਟੀ ਨਹੀਂ ਕਰ ਸਕਦੇ, ਕਿਉਂ ਜਲੰਧਰ ਤੋਂ ਜਿਹੜਾ ਹੈਗਾ Patiala ਪਾਰਕ ਹਸਪੀਟਲ ਦੇ ਵਿੱਚ ਲਿਆਂਦਾ ਗਿਆ। ਤਾਂ ਤਸਵੀਰ ਜਿਹੜੀ ਹੈ ਤੁਹਾਨੂੰ ਇਸ ਵੇਲੇ ਦੀਆਂ ਸਿੱਧੀਆਂ ਤਸਵੀਰਾਂ ਅਸੀਂ ਪਾਰਕ ਹਸਪੀਟਲ ਦੀਆਂ ਦਿਖਾ ਰਹੇ ਹਾਂ। ਤਾਂ ਜਿੱਥੇ ਕੁਝ ਹੀ ਸਮਾਂ ਪਹਿਲਾਂ ਜਗਜੀਤ ਸਿੰਘ Dalewal ਨੂੰ ਜਿਹੜਾ ਹੈਗਾ ਇਸ ਹਸਪੀਟਲ ਦੇ ਵਿੱਚ ਲਿਆਂਦਾ ਗਿਆ, ਤਾਂ ਸਿਹਤ ਨੂੰ ਲੈ ਕੇ, ਕਿਉਂਕਿ ਜਗਜੀਤ ਸਿੰਘ Dalewal ਪਹਿਲਾਂ ਹੀ ਖਨੌਰੀ ਦੇ ਵਿੱਚ ਕੁਝ ਵੀ ਖਾ ਨਹੀਂ ਰਹੇ ਸੀਗੇ। ਤਾਂ ਜਿਹੜਾ ਹੈਗਾ ਜ਼ਰੂਰ ਸਰਵਨ ਸਿੰਘ ਪੰਧੇਰ ਜਿਹੜੇ ਨੇ ਉਹ ਪੁਲਿਸ ਹਿਰਾਸਤ 'ਚ ਨੇ, ਹੋਰ ਵੀ ਕਿਸਾਨ ਆਗੂ ਜਿਹੜੇ ਨੇ ਹਲੇ ਵੀ ਪੁਲਿਸ ਹਿਰਾਸਤ ਦੇ ਵਿੱਚ ਨੇ। ਪਰ ਫਿਲਹਾਲ ਦੀ ਘੜੀ ਦੀ ਜਿਹੜੀ ਤਾਜ਼ਾ ਅਪਡੇਟ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਜਿੱਥੇ ਜਗਜੀਤ ਸਿੰਘ Dalewal ਨੂੰ ਜਲੰਧਰ ਰੈਸਟ ਹਾਊਸ ਤੋਂ ਬਾਅਦ ਹੁਣ Patiala ਦੇ ਪਾਰਕ ਹਸਪੀਟਲ ਦੇ ਵਿੱਚ ਲਿਆਂਦਾ ਗਿਆ, ਤਾਂ ਇਸ ਦੇ ਉੱਤੇ ਹਲੇ ਕੋਈ ਵੀ ਅਧਿਕਾਰੀ ਹੈ ਜਿਹੜਾ ਉਹ ਨਹੀਂ ਬੋਲਣ ਨੂੰ ਤਿਆਰ, ਕਿਉਂ ਜਿਹੜੀ ਚੁੱਪੀ ਜ਼ਰੂਰ ਸਾਧੀ ਹੋਈ ਹੈ ਇਸ ਚੀਜ਼ ਨੂੰ ਲੈ ਕੇ। ਜਗਜੀਤ ਸਿੰਘ Dalewal ਦੀ ਸਿਹਤ ਹੁਣ ਕਿਸ ਤਰ੍ਹਾਂ ਦੀ ਹੈਗੀ ਹੈ, ਤਾਂ ਇਸ ਬਾਰੇ ਹਾਲੇ ਕੋਈ ਵੀ ਕਹਿਣਾ ਹੋਊਗਾ, ਕਿਉਂਕਿ ਦੇਖਿਆ ਜਾ ਰਿਹਾ ਸੀਗਾ ਜਗਜੀਤ ਸਿੰਘ Dalewal ਜਿਹੜਾ ਕਿ ਪਾਣੀ ਦੇ ਸਹਾਰੇ ਲੈ ਰਹੇ, ਜ਼ਰੂਰ ਮੈਡੀਕਲ ਸੁਵਿਧਾ ਜਿਹੜੀ ਆ ਉਹ ਖਨੌਰੀ ਦੇ ਵਿੱਚ ਹੀ ਲੈਣੀ ਜਿਹੜੀ ਆ ਉਹ ਸ਼ੁਰੂ ਹੋ ਗਏ ਸੀਗੇ। ਤਾਂ ਫਿਲਹਾਲ ਦੀ ਜਿਹੜੀ ਹੈ ਤੁਹਾਨੂੰ ਅਸੀਂ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਜਗਜੀਤ ਸਿੰਘ Dalewal ਇਸ ਹਸਪੀਟਲ ਦੇ ਵਿੱਚ ਹੀ ਦਾਖਲ ਨੇ, ਉਹਨਾਂ ਦਾ ਇਲਾਜ ਜਿਹੜਾ ਚੱਲ ਰਿਹਾ। ਜ਼ਰੂਰ ਜਸਕਰਨ ADGP ਜਿਹੜਾ ਪਹੁੰਚਦੇ ਆ, ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ ਪਹੁੰਚਦੇ ਹੈਗੇ ਆ। ਜ਼ਰੂਰ ਜਲੰਧਰ ਤੋਂ ਇੱਕ ਵਾਰ ਫੇਰ Patiala ਦੇ ਵਿੱਚ ਜਿਹੜਾ ਸ਼ਿਫਟ ਕਰ ਦਿੱਤਾ ਗਿਆ ਹੈਗਾ ਔਰ ਬਾਕੀ ਜਿਹੜੇ ਕਿਸਾਨ ਨੇ, ਕਈਆਂ ਨੂੰ ਹਲੇ ਵੀ ਜਿਹੜਾ Patiala ਦੇ ਕੇਂਦਰ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਰੱਖਿਆ ਗਿਆ, ਤਾਂ ਕੁਝ ਕਿਸਾਨਾਂ ਨੂੰ ਛੱਡ ਦਿੱਤਾ ਗਿਆ ਸੀ, ਰਿਹਾ ਕਰ ਦਿੱਤਾ ਗਿਆ ਸੀਗਾ। ਔਰ ਦੂਸਰੇ ਪਾਸੇ ਸ਼ੰਭੂ ਦੀ ਗੱਲ ਕਰੀਏ ਤਾਂ ਸ਼ੰਭੂ ਦਾ ਜਿਹੜਾ ਰਸਤਾ ਉਹ ਵੀ ਖੁਲਵਾ ਦਿੱਤਾ ਗਿਆ। ਖਨੌਰੀ ਬਾਰਡਰ ਦਾ ਜਿਹੜਾ ਰਸਤਾ ਹੈ ਉਹ ਅੱਜ ਸ਼ਾਮ ਤੱਕ ਜਿਹੜਾ ਹੈਗਾ ਉਹ ਪੂਰਾ ਖੁੱਲ ਜਾਏਗਾ, ਕਿਉਂਕਿ ਜਿਹੜਾ ਸਮਾਨ ਸੀਗਾ, ਕਿਉਂਕਿ ਸਟੇਜ ਬਣੀ ਹੋਈ ਸੀ, ਤਾਂ ਉਸ ਚੀਜ਼ ਨੂੰ ਲੈ ਕੇ ਖਾਲੀ ਕਰਨ ਨੂੰ ਥੋੜੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਵੀ ਜਿਹੜਾ ਹੈਗਾ ਪੰਜਾਬ ਪੁਲਿਸ ਨੂੰ ਆ ਰਿਹਾ ਸੀਗਾ, ਕਿਉਂਕਿ ਲਗਾਤਾਰ CM Bhagwant Singh ਮਾਨ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਸੀਗਾ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਜਾਏਗਾ, ਕਿਉਂਕਿ ਰਸਤਾ ਜਿਹੜਾ ਹੈਗਾ ਆਪਾਂ ਖੁਲਵਾਉਣਾ, ਜੋ ਜਾਇਜ਼ ਮੰਗਾਂ ਨੇ ਇਹਨਾਂ ਦੀਆਂ ਉਹ ਸੈਂਟਰ ਦੇ ਨਾਲ ਗੱਲਬਾਤ ਕਰਕੇ ਜਿਹੜੀਆਂ ਨੇ ਉਹ ਮੰਗਾਂ ਵੀ ਜਿਹੜੀਆਂ ਮਨਵਾਈਆਂ ਜਾਣਗੀਆਂ। ਪਰ ਫਿਲਹਾਲ ਜਿਹੜੀ ਇਸ ਵੇਲੇ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ, ਤਾਂ ਇਸ ਪਾਰਕ ਹਸਪੀਟਲ ਦੇ ਵਿੱਚ ਹੀ ਜਗਜੀਤ ਸਿੰਘ Dalewal ਨੂੰ ਜਿਹੜਾ ਰੱਖਿਆ ਗਿਆ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ Hamdard TV ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, Patiala. ਤਾਂ ਇਸ ਵੇਲੇ ਦੀ ਵੱਡੀ ਖਬਰ ਦੇ ਨਾਲ ਤੁਹਾਨੂੰ ਰੂਬਰੂ ਕਰ ਰਿਹਾ, ਕਿਉਂਕਿ ਜਗਜੀਤ ਸਿੰਘ Dalewal ਜੋ ਕਿ 7ਵੇਂ ਗੇੜ ਦੀ ਮੀਟਿੰਗ ਜੋ ਕਿ ਚੰਡੀਗੜ੍ਹ ਦੇ ਵਿੱਚ ਸੀ, ਉਸ ਤੋਂ ਬਾਅਦ ਮੋਹਾਲੀ ਤੋਂ ਡਿਟੇਨ ਕਰ ਦਿੱਤਾ ਗਿਆ ਸੀਗਾ। ਤਾਂ ਜਗਜੀਤ ਸਿੰਘ Dalewal, ਸਰਵਨ ਸਿੰਘ ਪੰਧੇਰ ਤੇ ਹੋਰ ਕਿਸਾਨ ਆਗੂ ਜਿਹੜੇ ਡਿਟੇਨ ਹੋ ਜਾਂਦੇ ਆ, ਤਾਂ ਉਸ ਤੋਂ ਬਾਅਦ Patiala ਦੇ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਵਿੱਚ ਲਿਆਂਦਾ ਜਾਂਦਾ, ਤਾਂ ਫਿਰ ਰਾਤੋਂ ਰਾਤ ਜਲੰਧਰ ਭੇਜ ਦਿੱਤਾ ਜਾਂਦਾ। ਜਲੰਧਰ ਤੋਂ ਬਾਅਦ 3 ਦਿਨ ਰੈਸਟ ਹਾਊਸ ਰਹਿਣ ਤੋਂ ਬਾਅਦ ਅੱਜ Patiala ਦੇ ਪਾਰਕ ਹਸਪੀਟਲ ਦੇ ਵਿੱਚ ਜਗਜੀਤ ਸਿੰਘ Dalewal ਨੂੰ ਲਿਆਂਦਾ ਗਿਆ। ਤਸਵੀਰ ਜਿਹੜੀ ਹੈ ਤੁਹਾਨੂੰ ਇਸ ਵੇਲੇ ਦੀ ਦਿਖਾ ਰਿਹਾ ਹੈ, Patiala ਦਾ ਪਾਰਕ ਹਸਪੀਟਲ ਹੈ ਜੋ ਕਿ ਨਵੇਂ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ। ਤਾਂ ਲਗਾਤਾਰ ਇਹ ਉਹ ਤਸਵੀਰਾਂ ਨੇ ਜਿੱਥੇ ਜਗਜੀਤ ਸਿੰਘ Dalewal ਨੂੰ ਹੁਣ ਪਾਰਕ ਹਸਪੀਟਲ Patiala ਦੇ ਵਿੱਚ ਲਿਆਂਦਾ ਗਿਆ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਹ ਵੀ ਤੁਹਾਨੂੰ ਦੱਸਣਯੋਗ ਹੋਊਗਾ ਕਿ ਜਗਜੀਤ ਸਿੰਘ Dalewal ਲੰਬੇ ਸਮੇਂ ਤੋਂ ਭੁੱਖ ਹੜਤਾਲ ਦੇ ਉੱਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਹੁੰਦੇ ਆ। ਤਾਂ ਜਦੋਂ 7ਵੇਂ ਗੇੜ ਦੀ ਮੀਟਿੰਗ ਚੱਲਦੀ ਹੈ, 7ਵੇਂ ਗੇੜ ਦੀ ਮੀਟਿੰਗ ਹੁੰਦੀ ਹੈ, ਤਾਂ ਜਗਜੀਤ ਸਿੰਘ Dalewal, ਸਰਵਨ ਸਿੰਘ ਪੰਧੇਰ ਤਾਂ ਹੋਰ ਕਿਸਾਨ ਆਗੂ ਜਿਹੜੇ ਆ ਉਹ ਮੀਟਿੰਗ 'ਚ ਜਾਂਦੇ ਆ। ਤਾਂ ਜਿੱਥੇ ਵਾਪਸੀ ਦੇ ਟਾਈਮ ਮੋਹਾਲੀ ਤੋਂ ਪੁਲਿਸ ਦੇ ਵੱਲੋਂ ਡਿਟੇਨ ਕਰ ਲਿੱਤਾ ਜਾਂਦਾ ਕਿਸਾਨ ਆਗੂਆਂ ਦੇ ਨਾਲ, ਤਾਂ ਫਿਰ ਜਿਹੜਾ ਹੈਗਾ ਉਹਨਾਂ ਨੂੰ Patiala ਦੇ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਵਿੱਚ ਕਿਸਾਨ ਆਗੂਆਂ ਦੇ ਨਾਲ ਜਗਜੀਤ ਸਿੰਘ Dalewal, ਸਰਵਨ ਸਿੰਘ ਪੰਧੇਰ ਤੇ ਹੋਰ ਸੈਂਕੜੇ ਕਿਸਾਨ ਨੇ ਜਿਹੜੇ ਉਹ Patiala ਪਹੁੰਚਦੇ ਆ। ਤਾਂ Patiala ਪਹੁੰਚਣ ਤੋਂ ਬਾਅਦ ਜਗਜੀਤ ਸਿੰਘ Dalewal ਨੂੰ ਜਿਹੜਾ ਹੈਗਾ ਉਹ ਰਾਤੋਂ ਰਾਤ ਜਿਹੜਾ ਹੈਗਾ ਉਹ ਜਲੰਧਰ ਲੈ ਆਇਆ ਜਾਂਦਾ, ਕਿਉਂਕਿ ਜਲੰਧਰ ਤੋਂ ਬਾਅਦ ਪਿਮਸ ਹਸਪੀਟਲ ਦੇ ਵਿੱਚ ਜਿਹੜਾ ਰੱਖਿਆ ਜਾਂਦਾ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਰੈਸਟ ਹਾਊਸ ਦੇ ਵਿੱਚ ਭੇਜ ਦਿੱਤਾ ਜਾਂਦਾ। ਇਸ ਵੇਲੇ ਦੀ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਿਹਾ ਤਾਂ ਇਹ ਉਹੀ ਹੈ ਜਿੱਥੇ ਜਗਜੀਤ ਸਿੰਘ Dalewal ਨੂੰ ਕੁਝ ਹੀ ਸਮਾਂ ਪਹਿਲਾਂ ਜਿਹੜਾ ਹੈਗਾ ਉਹ ਲਿਆਂਦਾ ਗਿਆ। ਤਾਂ ਜ਼ਰੂਰ ਕਿਸੇ ਨੂੰ ਹਲੇ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ, ਤਾਂ ਕੁਝ ਅਧਿਕਾਰੀ ਵੀ ਜਿਹੜਾ ਇਸ ਤੇ ਪੁਸ਼ਟੀ ਨਹੀਂ ਕਰਦੇ, ਬੋਲਦੇ ਨਹੀਂ ਨੇ, ਕਿਉਂਕਿ ਹੁਣੇ ADGP Jaskaran ਜਿਹੜਾ ਹੁਣੇ ਪਹੁੰਚੇ ਸੀਗੇ ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ, ਪਰ ਮੀਡੀਆ ਦੇ ਨਾਲ ਕੋਈ ਵੀ ਜਿਹੜੀ ਆ ਉਹ ਗੱਲਬਾਤ ਨਹੀਂ ਕੀਤੀ ਜਾਂਦੀ। ਫਿਲਹਾਲ ਹਲਚਲ ਜਿਹੜੀ ਜ਼ਰੂਰ ਹੋ ਰਹੀ ਹੈ। ਤਾਂ ਜਗਜੀਤ ਸਿੰਘ Dalewal ਦੀ ਸਿਹਤ ਕਿਸ ਤਰ੍ਹਾਂ ਦੀ ਹੈ, ਇਸ ਦੇ ਉੱਤੇ ਹਲੇ ਕੋਈ ਪੁਸ਼ਟੀ ਨਹੀਂ ਕਰ ਸਕਦੇ, ਕਿਉਂ ਜਲੰਧਰ ਤੋਂ ਜਿਹੜਾ ਹੈਗਾ Patiala ਪਾਰਕ ਹਸਪੀਟਲ ਦੇ ਵਿੱਚ ਲਿਆਂਦਾ ਗਿਆ। ਤਾਂ ਤਸਵੀਰ ਜਿਹੜੀ ਹੈ ਤੁਹਾਨੂੰ ਇਸ ਵੇਲੇ ਦੀਆਂ ਸਿੱਧੀਆਂ ਤਸਵੀਰਾਂ ਅਸੀਂ ਪਾਰਕ ਹਸਪੀਟਲ ਦੀਆਂ ਦਿਖਾ ਰਹੇ ਹਾਂ। ਤਾਂ ਜਿੱਥੇ ਕੁਝ ਹੀ ਸਮਾਂ ਪਹਿਲਾਂ ਜਗਜੀਤ ਸਿੰਘ Dalewal ਨੂੰ ਜਿਹੜਾ ਹੈਗਾ ਇਸ ਹਸਪੀਟਲ ਦੇ ਵਿੱਚ ਲਿਆਂਦਾ ਗਿਆ।
ਤਾਂ ਸਿਹਤ ਨੂੰ ਲੈ ਕੇ, ਕਿਉਂਕਿ ਜਗਜੀਤ ਸਿੰਘ Dalewal ਪਹਿਲਾਂ ਹੀ ਖਨੌਰੀ ਦੇ ਵਿੱਚ ਕੁਝ ਵੀ ਖਾ ਨਹੀਂ ਰਹੇ ਸੀਗੇ, ਤਾਂ ਜਿਹੜਾ ਹੈਗਾ ਜ਼ਰੂਰ ਸਰਵਨ ਸਿੰਘ ਪੰਧੇਰ ਜਿਹੜੇ ਨੇ ਉਹ ਪੁਲਿਸ ਹਿਰਾਸਤ 'ਚ ਨੇ, ਹੋਰ ਵੀ ਕਿਸਾਨ ਆਗੂ ਜਿਹੜੇ ਨੇ ਹਲੇ ਵੀ ਪੁਲਿਸ ਹਿਰਾਸਤ ਦੇ ਵਿੱਚ ਨੇ। ਪਰ ਫਿਲਹਾਲ ਦੀ ਘੜੀ ਦੀ ਜਿਹੜੀ ਤਾਜ਼ਾ ਅਪਡੇਟ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਜਿੱਥੇ ਜਗਜੀਤ ਸਿੰਘ Dalewal ਨੂੰ ਜਲੰਧਰ ਰੈਸਟ ਹਾਊਸ ਤੋਂ ਬਾਅਦ ਹੁਣ Patiala ਦੇ ਪਾਰਕ ਹਸਪੀਟਲ ਦੇ ਵਿੱਚ ਲਿਆਂਦਾ ਗਿਆ, ਤਾਂ ਇਸ ਦੇ ਉੱਤੇ ਹਲੇ ਕੋਈ ਵੀ ਅਧਿਕਾਰੀ ਹੈ ਜਿਹੜਾ ਉਹ ਨਹੀਂ ਬੋਲਣ ਨੂੰ ਤਿਆਰ, ਕਿਉਂ ਜਿਹੜੀ ਚੁੱਪੀ ਜ਼ਰੂਰ ਸਾਧੀ ਹੋਈ ਹੈ ਇਸ ਚੀਜ਼ ਨੂੰ ਲੈ ਕੇ। ਜਗਜੀਤ ਸਿੰਘ Dalewal ਦੀ ਸਿਹਤ ਹੁਣ ਕਿਸ ਤਰ੍ਹਾਂ ਦੀ ਹੈਗੀ ਹੈ, ਤਾਂ ਇਸ ਬਾਰੇ ਵਿੱਚ ਹਾਲੇ ਕੋਈ ਵੀ ਕਹਿਣਾ ਹੋਊਗਾ, ਕਿਉਂਕਿ ਦੇਖਿਆ ਜਾ ਰਿਹਾ ਸੀਗਾ ਜਗਜੀਤ ਸਿੰਘ Dalewal ਜਿਹੜਾ ਕਿ ਪਾਣੀ ਦੇ ਸਹਾਰੇ ਲੈ ਰਹੇ, ਜ਼ਰੂਰ ਮੈਡੀਕਲ ਸੁਵਿਧਾ ਜਿਹੜੀ ਆ ਉਹ ਖਨੌਰੀ ਦੇ ਵਿੱਚ ਹੀ ਲੈਣੀ ਜਿਹੜੀ ਆ ਉਹ ਸ਼ੁਰੂ ਹੋ ਗਏ ਸੀਗੇ। ਤਾਂ ਫਿਲਹਾਲ ਦੀ ਜਿਹੜੀ ਹੈ ਤੁਹਾਨੂੰ ਅਸੀਂ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਜਗਜੀਤ ਸਿੰਘ Dalewal ਇਸ ਹਸਪੀਟਲ ਦੇ ਵਿੱਚ ਹੀ ਦਾਖਲ ਨੇ, ਉਹਨਾਂ ਦਾ ਇਲਾਜ ਜਿਹੜਾ ਚੱਲ ਰਿਹਾ। ਜ਼ਰੂਰ ਜਸਕਰਨ ADGP ਜਿਹੜਾ ਪਹੁੰਚਦੇ ਆ, ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ ਪਹੁੰਚਦੇ ਹੈਗੇ ਆ। ਜ਼ਰੂਰ ਜਲੰਧਰ ਤੋਂ ਇੱਕ ਵਾਰ ਫੇਰ Patiala ਦੇ ਵਿੱਚ ਜਿਹੜਾ ਸ਼ਿਫਟ ਕਰ ਦਿੱਤਾ ਗਿਆ ਹੈਗਾ। ਔਰ ਬਾਕੀ ਜਿਹੜੇ ਕਿਸਾਨ ਨੇ, ਕਈਆਂ ਨੂੰ ਹਲੇ ਵੀ ਜਿਹੜਾ Patiala ਦੇ ਕੇਂਦਰ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਰੱਖਿਆ ਗਿਆ, ਤਾਂ ਕੁਝ ਕਿਸਾਨਾਂ ਨੂੰ ਛੱਡ ਦਿੱਤਾ ਗਿਆ ਸੀ, ਰਿਹਾ ਕਰ ਦਿੱਤਾ ਗਿਆ ਸੀਗਾ। ਔਰ ਦੂਸਰੇ ਪਾਸੇ ਸ਼ੰਭੂ ਦੀ ਗੱਲ ਕਰੀਏ ਤਾਂ ਸ਼ੰਭੂ ਦਾ ਜਿਹੜਾ ਰਸਤਾ ਉਹ ਵੀ ਖੁਲਵਾ ਦਿੱਤਾ ਗਿਆ। ਖਨੌਰੀ ਬਾਰਡਰ ਦਾ ਜਿਹੜਾ ਰਸਤਾ ਹੈ ਉਹ ਅੱਜ ਸ਼ਾਮ ਤੱਕ ਜਿਹੜਾ ਹੈਗਾ ਉਹ ਪੂਰਾ ਖੁੱਲ੍ਹ ਜਾਏਗਾ, ਕਿਉਂਕਿ ਜਿਹੜਾ ਸਮਾਨ ਸੀਗਾ, ਕਿਉਂਕਿ ਸਟੇਜ ਬਣੀ ਹੋਈ ਸੀ, ਤਾਂ ਉਸ ਚੀਜ਼ ਨੂੰ ਲੈ ਕੇ ਖਾਲੀ ਕਰਨ ਨੂੰ ਥੋੜ੍ਹੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਵੀ ਜਿਹੜਾ ਹੈਗਾ ਪੰਜਾਬ ਪੁਲਿਸ ਨੂੰ ਆ ਰਿਹਾ ਸੀਗਾ, ਕਿਉਂਕਿ ਲਗਾਤਾਰ CM Bhagwant Singh ਮਾਨ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਸੀਗਾ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਜਾਏਗਾ, ਕਿਉਂਕਿ ਰਸਤਾ ਜਿਹੜਾ ਹੈਗਾ ਆਪਾਂ ਖੁਲਵਾਉਣਾ, ਜੋ ਜਾਇਜ਼ ਮੰਗਾਂ ਨੇ ਇਹਨਾਂ ਦੀਆਂ ਉਹ ਸੈਂਟਰ ਦੇ ਨਾਲ ਗੱਲਬਾਤ ਕਰਕੇ ਜਿਹੜੀਆਂ ਨੇ ਉਹ ਮੰਗਾਂ ਵੀ ਜਿਹੜੀਆਂ ਮਨਵਾਈਆਂ ਜਾਣਗੀਆਂ। ਪਰ ਫਿਲਹਾਲ ਜਿਹੜੀ ਇਸ ਵੇਲੇ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ, ਤਾਂ ਇਸ ਪਾਰਕ ਹਸਪੀਟਲ ਦੇ ਵਿੱਚ ਹੀ ਜਗਜੀਤ ਸਿੰਘ Dalewal ਨੂੰ ਜਿਹੜਾ ਰੱਖਿਆ ਗਿਆ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ Hamdard TV ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, Patiala. ਤਾਂ ਇਸ ਵੇਲੇ ਦੀ ਵੱਡੀ ਖਬਰ ਦੇ ਨਾਲ ਤੁਹਾਨੂੰ ਰੂਬਰੂ ਕਰ ਰਿਹਾ, ਕਿਉਂਕਿ ਜਗਜੀਤ ਸਿੰਘ Dalewal ਜੋ ਕਿ 7ਵੇਂ ਗੇੜ ਦੀ ਮੀਟਿੰਗ ਜੋ ਕਿ ਚੰਡੀਗੜ੍ਹ ਦੇ ਵਿੱਚ ਸੀ, ਉਸ ਤੋਂ ਬਾਅਦ ਮੋਹਾਲੀ ਤੋਂ ਡਿਟੇਨ ਕਰ ਦਿੱਤਾ ਗਿਆ ਸੀਗਾ। ਤਾਂ ਜਗਜੀਤ ਸਿੰਘ Dalewal, ਸਰਵਨ ਸਿੰਘ ਪੰਧੇਰ ਤੇ ਹੋਰ ਕਿਸਾਨ ਆਗੂ ਜਿਹੜੇ ਡਿਟੇਨ ਹੋ ਜਾਂਦੇ ਆ, ਤਾਂ ਉਸ ਤੋਂ ਬਾਅਦ Patiala ਦੇ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਵਿੱਚ ਲਿਆਂਦਾ ਜਾਂਦਾ, ਤਾਂ ਫਿਰ ਰਾਤੋਂ ਰਾਤ ਜਲੰਧਰ ਭੇਜ ਦਿੱਤਾ ਜਾਂਦਾ। ਜਲੰਧਰ ਤੋਂ ਬਾਅਦ 3 ਦਿਨ ਰੈਸਟ ਹਾਊਸ ਰਹਿਣ ਤੋਂ ਬਾਅਦ ਅੱਜ Patiala ਦੇ ਪਾਰਕ ਹਸਪੀਟਲ ਦੇ ਵਿੱਚ ਜਗਜੀਤ ਸਿੰਘ Dalewal ਨੂੰ ਲਿਆਂਦਾ ਗਿਆ। ਤਸਵੀਰ ਜਿਹੜੀ ਹੈ ਤੁਹਾਨੂੰ ਇਸ ਵੇਲੇ ਦੀ ਦਿਖਾ ਰਿਹਾ ਹੈ, Patiala ਦਾ ਪਾਰਕ ਹਸਪੀਟਲ ਹੈ ਜੋ ਕਿ ਨਵੇਂ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ। ਤਾਂ ਲਗਾਤਾਰ ਇਹ ਉਹ ਤਸਵੀਰਾਂ ਨੇ ਜਿੱਥੇ ਜਗਜੀਤ ਸਿੰਘ Dalewal ਨੂੰ ਹੁਣ ਪਾਰਕ ਹਸਪੀਟਲ Patiala ਦੇ ਵਿੱਚ ਲਿਆਂਦਾ ਗਿਆ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਹ ਵੀ ਤੁਹਾਨੂੰ ਦੱਸਣਯੋਗ ਹੋਊਗਾ ਕਿ ਜਗਜੀਤ ਸਿੰਘ Dalewal ਲੰਬੇ ਸਮੇਂ ਤੋਂ ਭੁੱਖ ਹੜਤਾਲ ਦੇ ਉੱਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਹੁੰਦੇ ਆ। ਤਾਂ ਜਦੋਂ 7ਵੇਂ ਗੇੜ ਦੀ ਮੀਟਿੰਗ ਚੱਲਦੀ ਹੈ, 7ਵੇਂ ਗੇੜ ਦੀ ਮੀਟਿੰਗ ਹੁੰਦੀ ਹੈ, ਤਾਂ ਜਗਜੀਤ ਸਿੰਘ Dalewal, ਸਰਵਨ ਸਿੰਘ ਪੰਧੇਰ ਤਾਂ ਹੋਰ ਕਿਸਾਨ ਆਗੂ ਜਿਹੜੇ ਆ ਉਹ ਮੀਟਿੰਗ 'ਚ ਜਾਂਦੇ ਆ। ਤਾਂ ਜਿੱਥੇ ਵਾਪਸੀ ਦੇ ਟਾਈਮ ਮੋਹਾਲੀ ਤੋਂ ਪੁਲਿਸ ਦੇ ਵੱਲੋਂ ਡਿਟੇਨ ਕਰ ਦਿੱਤਾ ਜਾਂਦਾ ਕਿਸਾਨ ਆਗੂਆਂ ਦੇ ਨਾਲ, ਤਾਂ ਫਿਰ ਜਿਹੜਾ ਹੈਗਾ ਉਹਨਾਂ ਨੂੰ Patiala ਦੇ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਵਿੱਚ ਕਿਸਾਨ ਆਗੂਆਂ ਦੇ ਨਾਲ ਜਗਜੀਤ ਸਿੰਘ Dalewal, ਸਰਵਨ ਸਿੰਘ ਪੰਧੇਰ ਤੇ ਹੋਰ ਸੈਂਕੜੇ ਕਿਸਾਨ ਨੇ ਜਿਹੜੇ ਉਹ Patiala ਪਹੁੰਚਦੇ ਆ। ਤਾਂ Patiala ਪਹੁੰਚਣ ਤੋਂ ਬਾਅਦ ਜਗਜੀਤ ਸਿੰਘ Dalewal ਨੂੰ ਜਿਹੜਾ ਹੈਗਾ ਉਹ ਰਾਤੋਂ ਰਾਤ ਜਿਹੜਾ ਹੈਗਾ ਉਹ ਜਲੰਧਰ ਲੈ ਆਇਆ ਜਾਂਦਾ, ਕਿਉਂਕਿ ਜਲੰਧਰ ਤੋਂ ਬਾਅਦ ਪਿਮਸ ਹਸਪੀਟਲ ਦੇ ਵਿੱਚ ਜਿਹੜਾ ਰੱਖਿਆ ਜਾਂਦਾ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਰੈਸਟ ਹਾਊਸ ਦੇ ਵਿੱਚ ਭੇਜ ਦਿੱਤਾ ਜਾਂਦਾ। ਇਸ ਵੇਲੇ ਦੀ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਿਹਾ ਤਾਂ ਇਹ ਉਹੀ ਹੈ ਜਿੱਥੇ ਜਗਜੀਤ ਸਿੰਘ Dalewal ਨੂੰ ਕੁਝ ਹੀ ਸਮਾਂ ਪਹਿਲਾਂ ਜਿਹੜਾ ਹੈਗਾ ਉਹ ਲਿਆਂਦਾ ਗਿਆ। ਤਾਂ ਜ਼ਰੂਰ ਕਿਸੇ ਨੂੰ ਹਲੇ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ, ਤਾਂ ਕੁਝ ਅਧਿਕਾਰੀ ਵੀ ਜਿਹੜਾ ਇਸ ਤੇ ਪੁਸ਼ਟੀ ਨਹੀਂ ਕਰਦੇ, ਬੋਲਦੇ ਨਹੀਂ ਨੇ, ਕਿਉਂਕਿ ਹੁਣੇ ADGP Jaskaran ਜਿਹੜਾ ਹੁਣੇ ਪਹੁੰਚੇ ਸੀਗੇ ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ, ਪਰ ਮੀਡੀਆ ਦੇ ਨਾਲ ਕੋਈ ਵੀ ਜਿਹੜੀ ਆ ਉਹ ਗੱਲਬਾਤ ਨਹੀਂ ਕੀਤੀ ਜਾਂਦੀ। ਫਿਲਹਾਲ ਹਲਚਲ ਜਿਹੜੀ ਜ਼ਰੂਰ ਹੋ ਰਹੀ ਹੈ। ਤਾਂ ਜਗਜੀਤ ਸਿੰਘ Dalewal ਦੀ ਸਿਹਤ ਕਿਸ ਤਰ੍ਹਾਂ ਦੀ ਹੈ, ਇਸ ਦੇ ਉੱਤੇ ਹਲੇ ਕੋਈ ਪੁਸ਼ਟੀ ਨਹੀਂ ਕਰ ਸਕਦੇ, ਕਿਉਂ ਜਲੰਧਰ ਤੋਂ ਜਿਹੜਾ ਹੈਗਾ Patiala ਪਾਰਕ ਹਸਪੀਟਲ ਦੇ ਵਿੱਚ ਲਿਆਂਦਾ ਗਿਆ। ਤਾਂ ਤਸਵੀਰ ਜਿਹੜੀ ਹੈ ਤੁਹਾਨੂੰ ਇਸ ਵੇਲੇ ਦੀਆਂ ਸਿੱਧੀਆਂ ਤਸਵੀਰਾਂ ਅਸੀਂ ਪਾਰਕ ਹਸਪੀਟਲ ਦੀਆਂ ਦਿਖਾ ਰਹੇ ਹਾਂ। ਤਾਂ ਜਿੱਥੇ ਕੁਝ ਹੀ ਸਮਾਂ ਪਹਿਲਾਂ ਜਗਜੀਤ ਸਿੰਘ Dalewal ਨੂੰ ਜਿਹੜਾ ਹੈਗਾ ਇਸ ਹਸਪੀਟਲ ਦੇ ਵਿੱਚ ਲਿਆਂਦਾ ਗਿਆ, ਤਾਂ ਸਿਹਤ ਨੂੰ ਲੈ ਕੇ, ਕਿਉਂਕਿ ਜਗਜੀਤ ਸਿੰਘ Dalewal ਪਹਿਲਾਂ ਹੀ ਖਨੌਰੀ ਦੇ ਵਿੱਚ ਕੁਝ ਵੀ ਖਾ ਨਹੀਂ ਰਹੇ ਸੀਗੇ। ਤਾਂ ਜਿਹੜਾ ਹੈਗਾ ਜ਼ਰੂਰ ਸਰਵਨ ਸਿੰਘ ਪੰਧੇਰ ਜਿਹੜੇ ਨੇ ਉਹ ਪੁਲਿਸ ਹਿਰਾਸਤ 'ਚ ਨੇ, ਹੋਰ ਵੀ ਕਿਸਾਨ ਆਗੂ ਜਿਹੜੇ ਨੇ ਹਲੇ ਵੀ ਪੁਲਿਸ ਹਿਰਾਸਤ ਦੇ ਵਿੱਚ ਨੇ। ਪਰ ਫਿਲਹਾਲ ਦੀ ਘੜੀ ਦੀ ਜਿਹੜੀ ਤਾਜ਼ਾ ਅਪਡੇਟ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਜਿੱਥੇ ਜਗਜੀਤ ਸਿੰਘ Dalewal ਨੂੰ ਜਲੰਧਰ ਰੈਸਟ ਹਾਊਸ ਤੋਂ ਬਾਅਦ ਹੁਣ Patiala ਦੇ ਪਾਰਕ ਹਸਪੀਟਲ ਦੇ ਵਿੱਚ ਲਿਆਂਦਾ ਗਿਆ, ਤਾਂ ਇਸ ਦੇ ਉੱਤੇ ਹਲੇ ਕੋਈ ਵੀ ਅਧਿਕਾਰੀ ਹੈ ਜਿਹੜਾ ਉਹ ਨਹੀਂ ਬੋਲਣ ਨੂੰ ਤਿਆਰ, ਕਿਉਂ ਜਿਹੜੀ ਚੁੱਪੀ ਜ਼ਰੂਰ ਸਾਧੀ ਹੋਈ ਹੈ ਇਸ ਚੀਜ਼ ਨੂੰ ਲੈ ਕੇ। ਜਗਜੀਤ ਸਿੰਘ Dalewal ਦੀ ਸਿਹਤ ਹੁਣ ਕਿਸ ਤਰ੍ਹਾਂ ਦੀ ਹੈਗੀ ਹੈ, ਤਾਂ ਇਸ ਬਾਰੇ ਹਾਲੇ ਕੋਈ ਵੀ ਕਹਿਣਾ ਹੋਊਗਾ, ਕਿਉਂਕਿ ਦੇਖਿਆ ਜਾ ਰਿਹਾ ਸੀਗਾ ਜਗਜੀਤ ਸਿੰਘ Dalewal ਜਿਹੜਾ ਕਿ ਪਾਣੀ ਦੇ ਸਹਾਰੇ ਲੈ ਰਹੇ, ਜ਼ਰੂਰ ਮੈਡੀਕਲ ਸੁਵਿਧਾ ਜਿਹੜੀ ਆ ਉਹ ਖਨੌਰੀ ਦੇ ਵਿੱਚ ਹੀ ਲੈਣੀ ਜਿਹੜੀ ਆ ਉਹ ਸ਼ੁਰੂ ਹੋ ਗਏ ਸੀਗੇ। ਤਾਂ ਫਿਲਹਾਲ ਦੀ ਜਿਹੜੀ ਹੈ ਤੁਹਾਨੂੰ ਅਸੀਂ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਜਗਜੀਤ ਸਿੰਘ Dalewal ਇਸ ਹਸਪੀਟਲ ਦੇ ਵਿੱਚ ਹੀ ਦਾਖਲ ਨੇ, ਉਹਨਾਂ ਦਾ ਇਲਾਜ ਜਿਹੜਾ ਚੱਲ ਰਿਹਾ। ਜ਼ਰੂਰ ਜਸਕਰਨ ADGP ਜਿਹੜਾ ਪਹੁੰਚਦੇ ਆ ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ ਪਹੁੰਚਦੇ ਹੈਗੇ ਆ। ਜ਼ਰੂਰ ਜਲੰਧਰ ਤੋਂ ਇੱਕ ਵਾਰ ਫੇਰ Patiala ਦੇ ਵਿੱਚ ਜਿਹੜਾ ਸ਼ਿਫਟ ਕਰ ਦਿੱਤਾ ਗਿਆ ਹੈਗਾ। ਔਰ ਬਾਕੀ ਜਿਹੜੇ ਕਿਸਾਨ ਨੇ ਕਈਆਂ ਨੂੰ ਹਲੇ ਵੀ ਜਿਹੜਾ Patiala ਦੇ ਕੇਂਦਰ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਰੱਖਿਆ ਗਿਆ, ਤਾਂ ਕੁਝ ਕਿਸਾਨਾਂ ਨੂੰ ਛੱਡ ਦਿੱਤਾ ਗਿਆ ਸੀ, ਰਿਹਾ ਕਰ ਦਿੱਤਾ ਗਿਆ ਸੀਗਾ। ਔਰ ਦੂਸਰੇ ਪਾਸੇ ਸ਼ੰਭੂ ਦੀ ਗੱਲ ਕਰੀਏ ਤਾਂ ਸ਼ੰਭੂ ਦਾ ਜਿਹੜਾ ਰਸਤਾ ਉਹ ਵੀ ਖੁਲਵਾ ਦਿੱਤਾ ਗਿਆ। ਖਨੌਰੀ ਬਾਰਡਰ ਦਾ ਜਿਹੜਾ ਰਸਤਾ ਹੈ ਉਹ ਅੱਜ ਸ਼ਾਮ ਤੱਕ ਜਿਹੜਾ ਹੈਗਾ ਉਹ ਪੂਰਾ ਖੁੱਲ੍ਹ ਜਾਏਗਾ, ਕਿਉਂਕਿ ਜਿਹੜਾ ਸਮਾਨ ਸੀਗਾ, ਕਿਉਂਕਿ ਸਟੇਜ ਬਣੀ ਹੋਈ ਸੀ, ਤਾਂ ਉਸ ਚੀਜ਼ ਨੂੰ ਲੈ ਕੇ ਖਾਲੀ ਕਰਨ ਨੂੰ ਥੋੜ੍ਹੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਵੀ ਜਿਹੜਾ ਹੈਗਾ ਪੰਜਾਬ ਪੁਲਿਸ ਨੂੰ ਆ ਰਿਹਾ ਸੀਗਾ, ਕਿਉਂਕਿ ਲਗਾਤਾਰ CM Bhagwant Singh ਮਾਨ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਸੀਗਾ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਜਾਏਗਾ, ਕਿਉਂਕਿ ਰਸਤਾ ਜਿਹੜਾ ਹੈਗਾ ਆਪਾਂ ਖੁਲਵਾਉਣਾ, ਜੋ ਜਾਇਜ਼ ਮੰਗਾਂ ਨੇ ਇਹਨਾਂ ਦੀਆਂ ਉਹ ਸੈਂਟਰ ਦੇ ਨਾਲ ਗੱਲਬਾਤ ਕਰਕੇ ਜਿਹੜੀਆਂ ਨੇ ਉਹ ਮੰਗਾਂ ਵੀ ਜਿਹੜੀਆਂ ਮਨਵਾਈਆਂ ਜਾਣਗੀਆਂ। ਪਰ ਫਿਲਹਾਲ ਜਿਹੜੀ ਇਸ ਵੇਲੇ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਇਸ ਪਾਰਕ ਹਸਪੀਟਲ ਦੇ ਵਿੱਚ ਹੀ ਜਗਜੀਤ ਸਿੰਘ Dalewal ਨੂੰ ਜਿਹੜਾ ਰੱਖਿਆ ਗਿਆ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ Hamdard TV ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, Patiala. ਤਾਂ ਇਸ ਵੇਲੇ ਦੀ ਵੱਡੀ ਖਬਰ ਦੇ ਨਾਲ ਤੁਹਾਨੂੰ ਰੂਬਰੂ ਕਰ ਰਿਹਾ, ਕਿਉਂਕਿ ਜਗਜੀਤ ਸਿੰਘ Dalewal ਜੋ ਕਿ 7ਵੇਂ ਗੇੜ ਦੀ ਮੀਟਿੰਗ ਜੋ ਕਿ ਚੰਡੀਗੜ੍ਹ ਦੇ ਵਿੱਚ ਸੀ, ਉਸ ਤੋਂ ਬਾਅਦ ਮੋਹਾਲੀ ਤੋਂ ਡਿਟੇਨ ਕਰ ਦਿੱਤਾ ਗਿਆ ਸੀਗਾ। ਤਾਂ ਜਗਜੀਤ ਸਿੰਘ Dalewal, ਸਰਵਨ ਸਿੰਘ ਪੰਧੇਰ ਤੇ ਹੋਰ ਕਿਸਾਨ ਆਗੂ ਜਿਹੜੇ ਡਿਟੇਨ ਹੋ ਜਾਂਦੇ ਆ, ਤਾਂ ਉਸ ਤੋਂ ਬਾਅਦ Patiala ਦੇ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਵਿੱਚ ਲਿਆਂਦਾ ਜਾਂਦਾ, ਤਾਂ ਫਿਰ ਰਾਤੋਂ ਰਾਤ ਜਲੰਧਰ ਭੇਜ ਦਿੱਤਾ ਜਾਂਦਾ। ਜਲੰਧਰ ਤੋਂ ਬਾਅਦ 3 ਦਿਨ ਰੈਸਟ ਹਾਊਸ ਰਹਿਣ ਤੋਂ ਬਾਅਦ ਅੱਜ Patiala ਦੇ ਪਾਰਕ ਹਸਪੀਟਲ ਦੇ ਵਿੱਚ ਜਗਜੀਤ ਸਿੰਘ Dalewal ਨੂੰ ਲਿਆਂਦਾ ਗਿਆ। ਤਸਵੀਰ ਜਿਹੜੀ ਹੈ ਤੁਹਾਨੂੰ ਇਸ ਵੇਲੇ ਦੀ ਦਿਖਾ ਰਿਹਾ ਹੈ, Patiala ਦਾ ਪਾਰਕ ਹਸਪੀਟਲ ਹੈ ਜੋ ਕਿ ਨਵੇਂ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ। ਤਾਂ ਲਗਾਤਾਰ ਇਹ ਉਹ ਤਸਵੀਰਾਂ ਨੇ ਜਿੱਥੇ ਜਗਜੀਤ ਸਿੰਘ Dalewal ਨੂੰ ਹੁਣ ਪਾਰਕ ਹਸਪੀਟਲ Patiala ਦੇ ਵਿੱਚ ਲਿਆਂਦਾ ਗਿਆ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਹ ਵੀ ਤੁਹਾਨੂੰ ਦੱਸਣਯੋਗ ਹੋਊਗਾ ਕਿ ਜਗਜੀਤ ਸਿੰਘ Dalewal ਲੰਬੇ ਸਮੇਂ ਤੋਂ ਭੁੱਖ ਹੜਤਾਲ ਦੇ ਉੱਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਹੁੰਦੇ ਆ। ਤਾਂ ਜਦੋਂ ਸੱਤਵੇਂ ਗੇੜ ਦੀ ਮੀਟਿੰਗ ਚੱਲਦੀ ਹੈ, ਸੱਤਵੇਂ ਗੇੜ ਦੀ ਮੀਟਿੰਗ ਹੁੰਦੀ ਹੈ, ਤਾਂ ਜਗਜੀਤ ਸਿੰਘ Dalewal, ਸਰਵਨ ਸਿੰਘ ਪੰਧੇਰ ਤਾਂ ਹੋਰ ਕਿਸਾਨ ਆਗੂ ਜਿਹੜੇ ਆ ਉਹ ਮੀਟਿੰਗ 'ਚ ਜਾਂਦੇ ਆ। ਤਾਂ ਜਿੱਥੇ ਵਾਪਸੀ ਦੇ ਟਾਈਮ ਮੋਹਾਲੀ ਤੋਂ ਪੁਲਿਸ ਦੇ ਵੱਲੋਂ ਡਿਟੇਨ ਕਰ ਲਿੱਤਾ ਜਾਂਦਾ ਕਿਸਾਨ ਆਗੂਆਂ ਦੇ ਨਾਲ, ਤਾਂ ਫਿਰ ਜਿਹੜਾ ਹੈਗਾ ਉਹਨਾਂ ਨੂੰ Patiala ਦੇ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਵਿੱਚ ਕਿਸਾਨ ਆਗੂਆਂ ਦੇ ਨਾਲ ਜਗਜੀਤ ਸਿੰਘ Dalewal, ਸਰਵਨ ਸਿੰਘ ਪੰਧੇਰ ਤੇ ਹੋਰ ਸੈਂਕੜੇ ਕਿਸਾਨ ਨੇ ਜਿਹੜੇ ਉਹ Patiala ਪਹੁੰਚਦੇ ਆ। ਤਾਂ Patiala ਪਹੁੰਚਣ ਤੋਂ ਬਾਅਦ ਜਗਜੀਤ ਸਿੰਘ Dalewal ਨੂੰ ਜਿਹੜਾ ਹੈਗਾ ਉਹ ਰਾਤੋਂ ਰਾਤ ਜਿਹੜਾ ਹੈਗਾ ਉਹ ਜਲੰਧਰ ਲੈ ਆਇਆ ਜਾਂਦਾ, ਕਿਉਂਕਿ ਜਲੰਧਰ ਤੋਂ ਬਾਅਦ ਪਿਮਸ ਹਸਪੀਟਲ ਦੇ ਵਿੱਚ ਜਿਹੜਾ ਰੱਖਿਆ ਜਾਂਦਾ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੂੰ ਰੈਸਟ ਹਾਊਸ ਦੇ ਵਿੱਚ ਭੇਜ ਦਿੱਤਾ ਜਾਂਦਾ। ਇਸ ਵੇਲੇ ਦੀ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਿਹਾ ਤਾਂ ਇਹ ਉਹੀ ਹੈ ਜਿੱਥੇ ਜਗਜੀਤ ਸਿੰਘ Dalewal ਨੂੰ ਕੁਝ ਹੀ ਸਮਾਂ ਪਹਿਲਾਂ ਜਿਹੜਾ ਹੈਗਾ ਉਹ ਲਿਆਂਦਾ ਗਿਆ। ਤਾਂ ਜ਼ਰੂਰ ਕਿਸੇ ਨੂੰ ਹਲੇ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਤਾਂ ਕੁਝ ਅਧਿਕਾਰੀ ਵੀ ਜਿਹੜਾ ਇਸ ਤੇ ਪੁਸ਼ਟੀ ਨਹੀਂ ਕਰਦੇ, ਬੋਲਦੇ ਨਹੀਂ ਨੇ, ਕਿਉਂਕਿ ਹੁਣੇ ADGP Jaskaran ਜਿਹੜਾ ਹੁਣੇ ਪਹੁੰਚੇ ਸੀਗੇ ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ, ਪਰ ਮੀਡੀਆ ਦੇ ਨਾਲ ਕੋਈ ਵੀ ਜਿਹੜੀ ਆ ਉਹ ਗੱਲਬਾਤ ਨਹੀਂ ਕੀਤੀ ਜਾਂਦੀ। ਫਿਲਹਾਲ ਹਲਚਲ ਜਿਹੜੀ ਜ਼ਰੂਰ ਹੋ ਰਹੀ ਹੈ। ਤਾਂ ਜਗਜੀਤ ਸਿੰਘ Dalewal ਦੀ ਸਿਹਤ ਕਿਸ ਤਰ੍ਹਾਂ ਦੀ ਹੈ, ਇਸ ਦੇ ਉੱਤੇ ਹਲੇ ਕੋਈ ਪੁਸ਼ਟੀ ਨਹੀਂ ਕਰ ਸਕਦੇ, ਕਿਉਂ ਜਲੰਧਰ ਤੋਂ ਜਿਹੜਾ ਹੈਗਾ Patiala ਪਾਰਕ ਹਸਪੀਟਲ ਦੇ ਵਿੱਚ ਲਿਆਂਦਾ ਗਿਆ। ਤਾਂ ਤਸਵੀਰ ਜਿਹੜੀ ਹੈ ਤੁਹਾਨੂੰ ਇਸ ਵੇਲੇ ਦੀਆਂ ਸਿੱਧੀਆਂ ਤਸਵੀਰਾਂ ਅਸੀਂ ਪਾਰਕ ਹਸਪੀਟਲ ਦੀਆਂ ਦਿਖਾ ਰਹੇ ਹਾਂ। ਤਾਂ ਜਿੱਥੇ ਕੁਝ ਹੀ ਸਮਾਂ ਪਹਿਲਾਂ ਜਗਜੀਤ ਸਿੰਘ Dalewal ਨੂੰ ਜਿਹੜਾ ਹੈਗਾ ਇਸ ਹਸਪੀਟਲ ਦੇ ਵਿੱਚ ਲਿਆਂਦਾ ਗਿਆ, ਤਾਂ ਸਿਹਤ ਨੂੰ ਲੈ ਕੇ, ਕਿਉਂਕਿ ਜਗਜੀਤ ਸਿੰਘ Dalewal ਪਹਿਲਾਂ ਹੀ ਖਨੌਰੀ ਦੇ ਵਿੱਚ ਕੁਝ ਵੀ ਖਾ ਨਹੀਂ ਰਹੇ ਸੀਗੇ। ਤਾਂ ਜਿਹੜਾ ਹੈਗਾ ਜ਼ਰੂਰ ਸਰਵਨ ਸਿੰਘ ਪੰਧੇਰ ਜਿਹੜੇ ਨੇ ਉਹ ਪੁਲਿਸ ਹਿਰਾਸਤ 'ਚ ਨੇ, ਹੋਰ ਵੀ ਕਿਸਾਨ ਆਗੂ ਜਿਹੜੇ ਨੇ ਹਲੇ ਵੀ ਪੁਲਿਸ ਹਿਰਾਸਤ ਦੇ ਵਿੱਚ ਨੇ। ਪਰ ਫਿਲਹਾਲ ਦੀ ਘੜੀ ਦੀ ਜਿਹੜੀ ਤਾਜ਼ਾ ਅਪਡੇਟ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਜਿੱਥੇ ਜਗਜੀਤ ਸਿੰਘ Dalewal ਨੂੰ ਜਲੰਧਰ ਰੈਸਟ ਹਾਊਸ ਤੋਂ ਬਾਅਦ ਹੁਣ Patiala ਦੇ ਪਾਰਕ ਹਸਪੀਟਲ ਦੇ ਵਿੱਚ ਲਿਆਂਦਾ ਗਿਆ, ਤਾਂ ਇਸ ਦੇ ਉੱਤੇ ਹਲੇ ਕੋਈ ਵੀ ਅਧਿਕਾਰੀ ਹੈ ਜਿਹੜਾ ਉਹ ਨਹੀਂ ਬੋਲਣ ਨੂੰ ਤਿਆਰ, ਕਿਉਂ ਜਿਹੜੀ ਚੁੱਪੀ ਜ਼ਰੂਰ ਸਾਧੀ ਹੋਈ ਹੈ ਇਸ ਚੀਜ਼ ਨੂੰ ਲੈ ਕੇ। ਜਗਜੀਤ ਸਿੰਘ Dalewal ਦੀ ਸਿਹਤ ਹੁਣ ਕਿਸ ਤਰ੍ਹਾਂ ਦੀ ਹੈਗੀ ਹੈ, ਤਾਂ ਇਸ ਬਾਰੇ ਹਲੇ ਕੋਈ ਵੀ ਕਹਿਣਾ ਹੋਊਗਾ, ਕਿਉਂਕਿ ਦੇਖਿਆ ਜਾ ਰਿਹਾ ਸੀਗਾ ਜਗਜੀਤ ਸਿੰਘ Dalewal ਜਿਹੜਾ ਕਿ ਪਾਣੀ ਦੇ ਸਹਾਰੇ ਲੈ ਰਹੇ, ਜ਼ਰੂਰ ਮੈਡੀਕਲ ਸੁਵਿਧਾ ਜਿਹੜੀ ਆ ਉਹ ਖਨੌਰੀ ਦੇ ਵਿੱਚ ਹੀ ਲੈਣੀ ਜਿਹੜੀ ਆ ਉਹ ਸ਼ੁਰੂ ਹੋ ਗਈ ਸੀਗੇ। ਤਾਂ ਫਿਲਹਾਲ ਦੀ ਜਿਹੜੀ ਹੈ ਤੁਹਾਨੂੰ ਅਸੀਂ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਜਗਜੀਤ ਸਿੰਘ Dalewal ਇਸ ਹਸਪੀਟਲ ਦੇ ਵਿੱਚ ਹੀ ਦਾਖਲ ਨੇ, ਉਹਨਾਂ ਦਾ ਇਲਾਜ ਜਿਹੜਾ ਚੱਲ ਰਿਹਾ। ਜ਼ਰੂਰ ਜਸਕਰਨ ADGP ਜਿਹੜਾ ਪਹੁੰਚਦੇ ਆ, ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ ਪਹੁੰਚਦੇ ਹੈਗੇ ਆ। ਜ਼ਰੂਰ ਜਲੰਧਰ ਤੋਂ ਇੱਕ ਵਾਰ ਫੇਰ Patiala ਦੇ ਵਿੱਚ ਜਿਹੜਾ ਸ਼ਿਫਟ ਕਰ ਦਿੱਤਾ ਗਿਆ ਹੈਗਾ। ਔਰ ਬਾਕੀ ਜਿਹੜੇ ਕਿਸਾਨ ਨੇ, ਕਈਆਂ ਨੂੰ ਹਲੇ ਵੀ ਜਿਹੜਾ Patiala ਦੇ ਕੇਂਦਰ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਰੱਖਿਆ ਗਿਆ, ਤਾਂ ਕੁਝ ਕਿਸਾਨਾਂ ਨੂੰ ਛੱਡ ਦਿੱਤਾ ਗਿਆ ਸੀ, ਰਿਹਾ ਕਰ ਦਿੱਤਾ ਗਿਆ ਸੀਗਾ। ਔਰ ਦੂਸਰੇ ਪਾਸੇ ਸ਼ੰਭੂ ਦੀ ਗੱਲ ਕਰੀਏ ਤਾਂ ਸ਼ੰਭੂ ਦਾ ਜਿਹੜਾ ਰਸਤਾ ਉਹ ਵੀ ਖੁਲਵਾ ਦਿੱਤਾ ਗਿਆ। ਖਨੌਰੀ ਬਾਰਡਰ ਦਾ ਜਿਹੜਾ ਰਸਤਾ ਹੈ ਉਹ ਅੱਜ ਸ਼ਾਮ ਤੱਕ ਜਿਹੜਾ ਹੈਗਾ ਉਹ ਪੂਰਾ ਖੁੱਲ ਜਾਏਗਾ, ਕਿਉਂਕਿ ਜਿਹੜਾ ਸਮਾਨ ਸੀਗਾ, ਕਿਉਂਕਿ ਸਟੇਜ ਬਣੀ ਹੋਈ ਸੀ, ਤਾਂ ਉਸ ਚੀਜ਼ ਨੂੰ ਲੈ ਕੇ ਖਾਲੀ ਕਰਨ ਨੂੰ ਥੋੜੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਵੀ ਜਿਹੜਾ ਹੈਗਾ ਪੰਜਾਬ ਪੁਲਿਸ ਨੂੰ ਆ ਰਿਹਾ ਸੀਗਾ, ਕਿਉਂਕਿ ਲਗਾਤਾਰ ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਸੀਗਾ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਜਾਏਗਾ, ਕਿਉਂਕਿ ਰਸਤਾ ਜਿਹੜਾ ਹੈਗਾ ਆਪਾਂ ਉਹ ਖੁਲਵਾਉਣਾ, ਜੋ ਜਾਇਜ਼ ਮੰਗਾਂ ਨੇ ਇਹਨਾਂ ਦੀਆਂ ਉਹ ਸੈਂਟਰ ਦੇ ਨਾਲ ਗੱਲਬਾਤ ਕਰਕੇ ਜਿਹੜੀਆਂ ਨੇ ਉਹ ਮੰਗਾਂ ਵੀ ਜਿਹੜੀਆਂ ਮਨਵਾਈਆਂ ਜਾਣਗੀਆਂ। ਪਰ ਫਿਲਹਾਲ ਜਿਹੜੀ ਇਸ ਵੇਲੇ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਇਸ ਪਾਰਕ ਹਸਪੀਟਲ ਦੇ ਵਿੱਚ ਹੀ ਜਗਜੀਤ ਸਿੰਘ Dalewal ਨੂੰ ਜਿਹੜਾ ਰੱਖਿਆ ਗਿਆ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ Hamdard TV ਨਾਲ। Camera person.